ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਪੁਰਾਣੇ ਲਿਹਾਜੀ ਨੂੰ ਮਿਲੇ ਆਂ ਜੀ ਆਪਦੇ ਨੂੰ, ਬਾਹਲੇ ਟਾਈਮ ਬਾਅਦ ਇਕੱਠੇ ਹੋਏ ਆਂ। ਅੱਜ ਅਸੀਂ ਪਾਉਣੇ ਇਹਨਾਂ ਦੇ ਚਾਰ, ਗ੍ਰਾਈਂਡਰ ਚਲਾਉਣੇ ਆ। ਮਿਲਦੇ ਆ ਤੁਹਾਨੂੰ ਫਿਰ ਅੱਗੇ ਕਲਿੱਪਾਂ 'ਚ।
ਫਿਰ ਵੱਢਾਂਗੇ ਮੁਰਗਾ। ਹਾਂ। ਮੁਰਗਾ ਵੱਢਾਂਗੇ ਵਿਹਲੇ ਹੋ ਕੇ।
ਵਿਹਲੇ ਹੋ ਕੇ ਫਿਰ ਪਾਰਟੀ ਸ਼ਾਰਟੀ ਕਰਾਂਗੇ ਨਾ। ਹਾਂ। ਨਾਲ ਜੁੜੇ ਰਹੋ। ਜਾਨਵਰਾਂ ਦੇ ਸ਼ੌਂਕੀ ਆ ਜੀ। ਆਹ ਦੇਖੋ, ਆਹ ਬੈਠਾ ਵਿਚਾਰਾ, ਡਰ ਗਿਆ ਵੀ ਟਰੈਕਟਰ ਆ ਗਿਆ। ਇਧਰ ਮੁਰਗੇ ਬੰਦ ਕਰੀ ਜਾਂਦਾ ਹੈਗਾ ਉਹ। ਮੁਰਗੇ ਵੀ ਰੱਖੇ ਹੋਏ ਨੇਗੇ। ਕਰਤੇ ਲੌਕ। ਕਿਹੜਾ ਵੱਢੇਗਾ ਇਹਨਾਂ ਚੋਂ ਫਿਰ ਕੱਲ੍ਹ ਨੂੰ? ਕਿਹੜਾ ਵੱਢੇਗਾ ਇਹਨਾਂ ਚੋਂ? ਆ ਮਾਰਦਾ ਹੈਗਾ ਜਿਹੜਾ? ਠੀਕ ਆ। ਰੂਟਾਵੀਟਰ ਪਾਈਏ ਹੁਣ। ਤੇ ਉਹ ਦੇਖੋ ਕਿੰਨਾ ਘੈਂਟ ਆ ਸਾਹਨ। ਸੂਰਜ ਛਿਪਣ ਤੇ ਆ ਗਿਆ, ਬੜਾ ਸੋਹਣਾ ਲੱਗ ਰਿਹਾ ਹੈਗਾ। ਹਾਂਜੀ ਮਿੱਤਰੋ, ਆਪਾਂ ਮਾਰਤਾ ਸਿਰੇ ਤੇ ਰੂਟਾਵੀਟਰ। ਲੇਬਰ ਆਪਣੀ ਝੀਰੀ ਮਾਰੀ ਜਾਂਦੀ ਹੈਗੀ। ਇਧਰੋਂ ਲੈ ਕੇ ਥੱਬੇ ਕੱਢ ਕੇ ਉਧਰਲੇ ਸਿਰੇ ਥੱਬੇ ਕੱਢੀ ਜਾਂਦੇ ਨੇਗੇ। ਬਾਅਦ ਤੋਂ ਬਾਅਦ ਉਧਰ ਵੀ ਮਾਰ ਕੇ ਰੂਟਾਵੀਟਰ ਫਿਰ ਚਲਾ ਦਾਂਗੇ ਆਪਾਂ ਗ੍ਰਾਈਂਡਰ ਆਪਣਾ। ਅੱਜ ਫੇਰ ਵਾਹਣ ਗਿੱਲਾ, ਮੈਨੂੰ ਲੱਗਦਾ ਅੱਜ ਫੇਰ ਝੱਟ ਦੇਖਣ ਨੂੰ ਮਿਲੂਗੀ।
ਜੂਗੇ ਨੇੜੇ ਖੜਾ ਪਹੀ ਚ ਅਮਰੀਕਨ ਸਾਨ ਗੋਰੀਏ।
ਅਮਰੀਕਨ ਸਾਨ ਆ ਗਿਆ ਇੱਕ। ਸਾਰਿਆਂ ਕੋਲੇ ਜੌਂਡੀਅਰ ਕਰਾ ਤੇ। ਆਹ ਤਾਂ ਜੌਂਡੀਅਰ ਚੱਲਣਗੇ ਸਾਰੇ। ਇੱਕ ਨਿਰਮਲ ਵਾਲਾ ਗਾ, ਇੱਕ ਤੇਰੇ ਵਾਲਾ, ਇੱਕ ਆਹ, ਇੱਕ ਹੋਰ ਆਊਗਾ। ਸਾਰੇ ਜੌਂਡੀਅਰ ਨੇ ਅੱਜ ਤਾਂ। ਜੌਂਡੀਅਰ, ਜੌਂਡੀਅਰ। ਕਿਹਾ ਸੀ ਮੈਂ ਵਾਹਣ ਗਿੱਲਾ, ਹੋ ਗਿਆ ਉਹੀ ਕੰਮ। ਪਰ ਚਾਚਾ ਵੀ ਡਰਾਈਵਰ ਪੱਕਾ ਹੈਗਾ, ਕਹਿੰਦਾ ਟੋਚਨ ਮੈਂ ਵੀ ਨਹੀਂ ਪਾਉਂਦਾ ਹੈਗਾ। ਖਿੱਚ ਲਿਆ ਚਾਚਾ, ਕਹਿੰਦਾ ਮੈਂ ਨਹੀਂ ਛੱਡਦਾ ਹੈਗਾ। ਕਹਿੰਦਾ ਉਹਦਾ ਜਵਾਕ ਜਿਹੇ ਹੁੰਦੇ ਨੇ ਡਰਾਈਵਰ ਜਿਹੜੇ ਛੱਡ ਦਿੰਦੇ ਨੇਗੇ। ਵੇਖ ਕਰਾਉਂਦਾ ਨਾ ਸਟੰਟ ਪੂਰੇ, ਕਹਿੰਦਾ ਮੈਂ ਕਿਹੜਾ ਤੁਹਾਡੇ ਤੋਂ ਘੱਟ ਆ। ਬਾਈ, ਕੱਢੇ ਮੱਥੇ, ਮਾਰਤੀ ਝੀਰੀ। ਹੁਣ ਕਿੱਥੇ ਝੀਰੀ ਮਾਰੋਗੇ ਜਾ ਕੇ? ਖੀਵੇ? ਠੀਕ ਆ। ਗਰਮੀ ਬਾਹਲੀ ਆ ਨਾ ਅੱਜ।
ਬੜੇ ਵੀ ਆ ਚੜਾਏ ਮਾਰਵਾੜੀ ਨੁੱਕਰ ਦੇ ਨਾਲ ਪਾਈਆਂ ਬਹੁਤ ਅੜਬ ਸਾਡਾ ਤੇ ਕਾਠੀਆਂ। ਮੇਰੀ ਪਈ ਟੁੱਟ।
ਨੀਲਾ ਲਾਉਂਦਾ ਢਿੱਡ ਦਾ ਪੂਰਾ ਜ਼ੋਰ, ਲੱਗੂ ਪਤਾ ਕੀ ਬਣਦਾ। 4x4 ਨਹੀਂ ਲਾਇਆ ਪਰ ਹਜੇ ਤੱਕ। ਚੋਬਰ ਕਹਿੰਦਾ ਮੈਂ ਤਾਂ ਐਂ ਚਲਾਉਂਗਾ, ਟੂ ਵੀਲ 'ਚ ਹੀ ਚਲਾਉਂਗਾ ਕਹਿੰਦਾ। ਜੇ 4x4 ਲਾ ਲੇ ਹੁਣ ਨੂੰ ਫਿਰ ਲੈ ਵੀ ਜਾਵੇ ਕੱਢ ਕੇ। ਜੇ ਆਪਣੇ ਵਾਲਾ ਜੌਂਡੀਅਰ ਹੁੰਦਾ ਹੁਣ ਨੂੰ ਤਾਂ ਹਰ ਹਰ ਕਰਾ ਦਿੰਦੇ ਆਪਾਂ। ਬਾਕੀ ਆਪਣੇ ਲਵੇ ਡਰਾਈਵਰ ਵੀ ਹੈਵੀ ਨੇ, 150 ਵਾਲੇ ਡਰਾਈਵਰ ਨੇ ਸਾਰੇ। ਟੋਚਨ ਪਾਉਣਾ ਪਊ ਮੈਨੂੰ ਲੱਗਦਾ। ਲਾਈਟ ਆਪਾਂ ਬੰਦ ਹੀ ਕਰ ਲਈਏ 2 ਮਿੰਟ। ਆਹਾ, ਟਰਾਲੀ ਵਾਲੇ ਬੰਦੇ ਦੇ ਮਾਰੂ ਸੱਟ। ਹੁਣ ਲਾਇਆ 4x4। ਜੇ ਪਹਿਲਾਂ ਲਾ ਲੈਂਦਾ, ਦੇਖ ਹੁਣ ਉਹਦੀ ਮੁੜ ਗਿਆ ਨਾ, ਉਹਦੀ 4x4 ਲਾਏ ਤੇ। ਆਪਾਂ ਦੁਬਾਰੇ ਕਰੀਏ ਸੀਨ ਫਿਰ, ਕਰੀਏ ਖੜਾ ਟਰੈਕਟਰ ਦੁਬਾਰੇ। ਕਰਤਾ ਨਾ ਰੱਬ ਕਣੀ ਮੂੰਹ। ਹੈਵੀ ਡਰਾਈਵਰ ਆ ਤਾਂ ਆਪਾਂ ਵੀ 150 ਵਾਲਿਆਂ ਚ ਆ ਜਾਂਦੇ ਕਦੇ ਕਦੇ। ਕਹਿੰਦਾ ਮੈਂ ਭਰਾਉਂਗਾ। ਇਧਰ JAGGA BOSS ਵਾਲਾ ਹੱਕਣਾ ਹੁਣ ਕਹਿੰਦਾ। JAGGA BOSS ਵਾਲੇ ਵਾਂਗੇ ਟਰਾਲੀ ਪਾਊ ਹੁਣ। ਓਡੀ ਓਡੀ ਮੱਕੀ ਹੈਗੀ, ਓਡੇ ਓਡੀ ਕੱਖ ਨੇਗੇ। ਆਹ ਸਾਰੀ ਰਾਤ ਉਰੀ ਲੰਘੂਗੀ। ਉਹ ਲਾਈਟਾਂ ਲੂਟਾਂ ਲਾ ਲੈ ਇਹਦੀਆਂ।
ਸਾਰੀ ਰਾਤ ਲੱਗਣੀ ਅੱਜ।
ਸਾਰੀ ਰਾਤ ਤਾਂ ਲੰਘੂਗੀ, ਲੰਘੂਗੀ। ਬਾਹਣ ਗਿੱਲਾ, ਇੱਕ ਮੱਕੀ 'ਚ ਕੱਖ ਬਾਹਲੇ ਨੇਗੇ। 4 ਵਜੇ ਨੂੰ? ਅੱਛਾ, 10 ਵਜੇ ਨੂੰ। ਲੱਗਦਾ ਨਹੀਂ, ਲੱਗਦਾ ਨਹੀਂ ਵੀ 10 ਵਜੇ ਨੂੰ ਪੈ ਜਾਊਗਾ।
ਫਿਰ ਸ਼ਰਤ ਲਾ ਲਾ। 10 ਵਜੇ।
ਅਸੀਂ ਵੀ ਗ੍ਰਾਈਂਡਰ ਚਲਾਉਂਦੇ ਰਹਿਣੇ ਆਂਗੇ।
ਆਹ ਦੇਖ ਲਓ।
ਆਪਾਂ ਵੀ ਚਲਾਉਂਦੇ ਰਹਿਣੇ ਆਂਗੇ।
12 ਵਜੇ ਨੂੰ ਪਾ ਦੇ।
ਕਹਿੰਦਾ ਚੱਲ ਪੈ ਜੂ 10 ਵਜੇ ਨੂੰ ਚਾਰ।
ਮੁੱਲਾਂ ਤਾਂ ਨਾਲੇ ਉਹਦੇ ਫਸਿਆ ਸੀਗਾ ਸੇਮੀ ਦੇ।
ਹਾਂ।
ਉਹ ਸੇਮੀ ਕਹਿੰਦੀ ਫਸਿਆ ਨਾ, ਸੇਮੀ ਦੇ ਨਿਕਲੇ ਤੇ ਇਹਨਾਂ ਦੇ ਫਸ ਗਿਆ ਹੁਣ।
ਹਾਂ।
ਹਾਂ, ਉਧਰੋਂ ਬਾਦਲ ਹੋਰਾਂ ਦੇ ਫਸਿਆ ਸੀ।
ਇਹਦਾ ਧੱਕੇ ਨਾਲ ਕਹਿ ਕੇ ਪਵਾਇਆ ਅੱਜ ਇਹਨਾਂ ਨੂੰ ਵੀ ਬਈ ਚਾਰ ਪਾ ਲਓ ਆਪਦਾ।
ਮੌਸਮ ਰੱਬ ਪਤਾ ਨਹੀਂ ਕਿੱਧਰ ਫਿਰੀ ਜਾਂਦਾ, ਗੇੜੇ ਦਿੰਦਾ।
ਬਸ ਇਹਨਾਂ ਦੀ ਵੇਟ ਹੀ ਕਰਦਾ ਹੈਗਾ।
ਟਰੈਕਟਰ ਨੇ ਮੈਂ ਉੱਥੇ ਉਹਨਾਂ ਨੇ ਖੜਾਣਾ, ਤੂੰ ਆ ਟੋਚਨ ਲਵੇ ਧਰ ਦੇ ਕੋਈ।
ਲੈ ਜਾ ਚਾਚਾ, ਕੋਈ ਨਾ।
ਟੋਚਨ ਲਵੇ।
ਲੈ ਜਾ, ਲੈ ਜਾ।
ਉਹਦੇ ਬੈਂਪਰ ਤੇ ਤਾਰ ਆ ਮੂਹਰਲੇ ਲਾਈਟਾਂ ਦੀ, ਮੈਂ ਜੋੜਤੀ।
ਠੀਕ ਆ। ਅੱਜ ਕਰਨੈਲ ਹੋਰੀਂ ਆਪ ਫਸ ਗਏ। ਅੱਜ ਅਸਲੀ ਕਰਨੈਲ ਦੇ ਮਸ਼ੀਨ ਚੱਲਦੀ ਆ, ਗ੍ਰਾਈਂਡਰ।
ਬੇਟਾ ਫਸ ਗਿਆ, ਕਰਨੈਲ ਕਾ ਬੇਟਾ।
ਹਾਂ, ਬਾਹਲੀ ਗਰਮੀ ਆ।
ਬਹੁਤ ਗਰਮੀ ਆ।
ਗਰਮੀ ਦਾ ਚੱਲ ਜੂਗੀ।
ਯਾਰੀਆਂ ਪਕਾਈ ਦੀਆਂ ਨੇ, ਕਹਿੰਦਾ ਰਾਤ ਨੂੰ ਮਸ਼ੀਨ ਚਲਾਉਣੀ ਆ। ਹਾਂ। ਇਹਦਾ ਮੂੰਹ ਦਿਖਾ ਦੇ ਮਾੜਾ ਜਿਹਾ ਇਹਨੂੰ। ਇਹ ਕਹਿੰਦਾ ਰਾਤ ਨੂੰ ਇਹ ਤੇਰੇ ਅਚਾਰ ਰਾਤ ਨੂੰ ਇਹ ਪਾਵਾਂਗੇ, ਆਹ ਬੰਦਾ ਕਹਿੰਦਾ।
ਹਾਂ।
ਹੁਣ ਇਹਨੂੰ ਗਾਲਾਂ ਦੇ ਵੀ ਨਹੀਂ ਸਕਦੇ, ਮਾਸੀ ਦਾ ਮੁੰਡਾ।
ਹੁਣ ਕਰਨੈਲ ਹੋਰਾਂ ਨੂੰ ਐਂ ਡਰ ਆ ਵੀ ਮੀਂਹ ਨਾ ਆ ਜੇ।
ਕਰਨੈਲ ਹੋਰੀਂ ਉਸ ਤੋਂ ਡਰਦੇ ਨੇ।
ਵੀ ਮੀਂਹ ਨਾ ਆ ਜੇ।
ਮੀਂਹ ਨਾ ਆ ਜੇ।
ਬੰਨ੍ਹ ਕੇ ਖੜਾਇਆ ਹੋਇਆ ਹੈਗਾ।
ਆ ਦੇ ਬਾਈ, ਆ ਦੇਖ ਲਓ।
ਇਹ ਸਪੈਸ਼ਲ ਆਇਆ ਹੈਗਾ। ਇਹ ਕਹਿੰਦਾ ਕਈ ਵਾਰ ਨਾ, ਇਹ ਕਹਿੰਦਾ ਰਾਤ ਨੂੰ ਬੰਦੇ ਨਾ ਆ ਜਾਣ। ਇਹ ਨਾਲ ਸਪੋਰਟ ਤੇ।
ਪੱਖੀ ਮਚਾਤੀ ਆ ਮੇਰੇ ਡਰਾਈਵਰ ਨੇ।
ਡਰਾਈਵਰ ਨੇ ਪੱਖੀ ਮਚਾ। ਇਹਦਾ ਕੋਈ ਲਾਈਟ ਵੀ ਨਹੀਂ ਲੱਗਦੀ ਹੈਗੀ। ਐਂ ਤਾਂ ਉਹਦੇ ਸਹਾਰੇ ਚੱਲੀ ਜਾਊਗਾ। ਚੱਲ, ਰਾਤ ਨੂੰ ਆਹੀ ਪੰਗਾ ਹੁੰਦਾ।
ਸੀਕਰੇਟ ਗੱਲ ਦੱਸਦਾ, ਇਹ ਰਾਤ ਨੂੰ ਬਈ ਅਚਾਰ ਤਾਂ ਪਾਉਣ ਆਇਆ। ਹਾਂ। ਇਹਨੇ ਮੈਨੂੰ ਬਹੁਤ ਜਵਾਬ ਦੇ ਦਿੱਤਾ ਸੀ ਘਰੇ ਬੁਲਾ ਕੇ।
ਅੱਛਾ।
ਹਾਂ, ਇਹੀ ਜਿੰਨਾ ਇਹਨੇ ਮੈਨੂੰ ਡਿੱਠ ਕੀਤਾ ਗਾ, ਮੈਂ ਕਰੀ ਜਾਂਦਾ ਇਹਨੂੰ।
ਓਨਾ ਤੂੰ ਕਰੀ ਜਾਂਦਾ। ਠੀਕ ਆ।
ਹਾਂ, ਇਹ ਗੱਲ ਆ ਕਿ ਚਾਹੇ ਤੋਂ ਪੁੱਛ ਲੈ, ਮੂੰਹ ਤੇ ਪੁੱਛ ਲੈ।
ਬਸ ਠੀਕ ਆ, ਤਾਂ ਹੀ ਫਿਰ ਮੀਂਹ ਪਈ ਜਾਂਦੇ ਨੇਗੇ।
ਕਦੇ ਪਿੰਡੋਂ ਬੁਲਾਇਆ ਸੀ ਕਿ ਨਾ ਪੌਦ ਵਾਸਤੇ?
ਹੈਂ ਬਾਈ, ਪਿੰਡੋਂ ਘਰੋਂ ਮੋੜਿਆ ਸੀ ਉਹਨੂੰ ਪੌਦ ਵਾਸਤੇ।
ਇਹਨੂੰ?
ਹਾਂ।
ਮੈਂ ਪੌਦ ਦਿੱਤੀ ਨਹੀਂ ਸੀ।
ਇਹ ਕਹਿੰਦਾ ਮੈਂ ਤਾਂ ਹੀ।
ਆ ਬਾਈ, ਇੱਧਰ ਵੀ ਦੇਖ ਲੈ ਫਿਰ ਹਾਲ।
ਤਾਂ ਹੀ ਕਹਿੰਦਾ ਹੁਣ।
ਦੇਖ ਲੈ ਵੀ ਉਹੀ ਬਦਲਾ ਲੈ ਲਿਆ ਬਾਈ ਹੁਣ।
ਹਾਂ, ਬਦਲਾ ਲੈ ਲਿਆ ਕਹਿੰਦਾ।
ਇਹਦਾ ਇਹਨੇ ਬਦਲਾ ਹੀ ਲੈਤਾ, ਮੇਰੀ ਪੌਦ ਆ ਪੱਟ ਕੇ ਲੈ ਇਹਨਾਂ ਨੂੰ ਕਹਿੰਦਾ ਸੀ।
ਹਾਂ।
ਇਹਨੇ ਬਾਈ ਬਦਲਾ ਹੀ ਲੈਣਾ ਸੀ।
ਉਹ JAGGA BOSS ਵਾਲਾ ਖਾਲੀ ਟਰਾਲੀ 'ਚ ਹੀ ਖੁੱਭ ਗਿਆ ਓਏ। JAGGA BOSS ਵਾਲਾ ਖਾਲੀ ਟਰਾਲੀ 'ਚ ਹੀ। ਐ ਇੱਕ ਖੁੱਡ ਵੀ ਨਹੀਂ ਪਵਾਇਆ ਓਏ। ਖਾਲੀ।
ਖੁੱਡ ਕਿਹੜਾ ਪਵਾਇਆ?
ਹਾਂ।
ਇਹ ਤਾਂ ਉੱਥੋਂ ਕੇ ਭਰਾਉਣ ਆ ਗਿਆ।
ਹਾਂ।
ਭਰੀ ਨਹੀਂ ਕਹਿੰਦਾ ਜੀ ਗਿਆ।
ਖਾਲੀ ਹੋਈ ਆ।
ਖਾਲੀ ਆ ਜਮੀ।
ਉਹ ਜਮੀ ਖਾਲੀ ਜੀ ਕਰ ਗਿਆ ਉਹ JAGGA BOSS। ਉਹ ਸਾਈਡ ਤੇ ਲਾ ਦੇ ਇਹਨੂੰ, ਫੇਰ ਦੇਖਾਂਗੇ ਝੱਟ।
ਲੁਧਿਆਣੇ ਦੀ ਸੀ ਮੇਰੇ ਨਾਲ ਪੜ੍ਹਦੀ, ਇੱਕ ਸੀ ਜਲੰਧਰ ਦੀ, ਇੱਕ ਚੰਡੀਗੜ੍ਹ ਦੀ। ਜੱਟ ਸਾਰਿਆਂ ਚੋਂ ਕੁੜੀ ਪਟਿਆਲੇ ਦੀ, ਸਾਰਿਆਂ ਚੋਂ।
ਕਰਨੈਲ ਅੱਧਾ ਕੁ ਜਿੱਤ ਗਿਆ, ਖੋਸਾ ਪੂਰਾ ਨੱਚੀ ਜਾਂਦਾ ਗਾ।
ਮੁੰਡੇ ਪੱਕੇ ਨੇ ਬਠਿੰਡੇ ਵਾਲੇ, ਹਿੰਡਦੇ ਨੀ ਸਿਰਾਂ ਨਾਲ ਨਿਭਾਉਂਦੇ ਯਾਰੀਆਂ। ਮੁੰਡੇ ਪੱਕੇ ਨੇ ਬਠਿੰਡੇ ਵਾਲੇ, ਹਿੰਡਦੇ ਨੀ ਸਿਰਾਂ ਨਾਲ ਨਿਭਾਉਂਦੇ ਯਾਰੀਆਂ।
ਕਰਨੈਲ ਜਿੱਤਣ ਦੀ ਖੁਸ਼ੀ ਚ ਆ। ਕਹਿੰਦਾ ਸਾਰੀਆਂ ਟਰਾਲੀਆਂ ਭਰ ਕੇ ਖੜਾ ਦਿਓ, ਆਹ ਕੱਲੀ ਹੋਈ ਭਰ ਜੇ ਉਹੀ ਬਹੁਤਾ, ਚੋਕ ਤਾਂ ਉਹਦੀ ਹੋ ਜਾਂਦਾ 10 ਮਿੰਟਾਂ ਬਾਅਦ। ਪਿੰਨ ਕੱਢਣੀ ਪਊ, ਥੱਲੇ ਲਾਉਣਾ ਪਊ ਇਹਦਾ। ਹੈਗਾ। ਐਦੂੰ ਤਾਹਾਂ ਤਾਹਾਂ ਉਹਦੇ, ਉਹ ਉੱਥੇ ਤੱਕ ਹੈਗਾ। ਆਹ ਗੋਲਾਈ ਜੀ ਚ ਸਾਰੀ ਚ ਆ।
ਇੱਥੋਂ ਤਾਂ ਖਾਲੀ ਹੋ ਗਿਆ ਤਾਂ ਹਾਂ, ਉਧਰੋਂ ਲਾਉਣਾ ਪਊ ਥੱਲੇ।
ਉਹਦੇ ਵਿੱਚ ਲਾ ਲੈ, ਉਹਦੇ ਚੜ੍ਹ ਕੇ ਦੇਖੀਂ ਮਾੜਾ ਜਿਹਾ। ਬਾਂਹ ਬਾਈ ਮਾੜਾ ਜਿਹਾ ਉਹਦੇ ਮੂਹਰੇ।
ਲਾਲੇ, ਚੱਲ ਚੱਲ ਮਾਰ ਓਏ।
ਨਾ ਨਾ, ਆਹ ਗੋਲਾਈ ਜਿਹੀ ਚ ਆ, ਇਹਦਾ ਲਾਉਣਾ ਪਊ ਥੱਲੇ, ਟਾਂਡਾ ਪਾਉਣਾ ਪਊ ਇਹਦੇ ਵਿੱਚ, ਫੇਰ ਜਾ ਕੇ ਲਹੂ।
ਆ ਚੱਕ ਲਾ ਯਾਰ।
ਇਹਦਾ ਕਰਨੈਲ ਹਾਰੂਗਾ। 2 ਵੱਜ ਗਏ। ਉਹ ਸਾਡਾ ਬਾਬਾ ਆਉਂਦਾ ਗਾ। ਆਹਾ, ਆਹਾ। ਜਮਾਂ ਸਹੀ ਟਾਈਮ ਤੇ ਮਿਲਿਆ ਗਾ। ਅਸੀਂ ਤਾਂ ਐਂ ਲਾਵਾਂਗੇ ਜਾ ਕੇ ਘਰੇ ਹੁਣ। ਤੜਕੇ ਦੇਖਾਂਗੇ, ਤੜਕੇ। ਟਰੈਕਟਰ ਗੁੜਨ ਲੱਗ ਗਏ ਸੀਗੇ, ਛੱਡ ਕੇ ਆ ਗਏ। ਹੁਣ ਤੜਕੇ ਦੇਖਾਂਗੇ ਕੀ ਬਣਦਾ। ਦੋ ਦੋ ਹੱਥ ਹੁਣ ਤਾਂ ਆ ਗਏ ਕੇਰਾਂ। ਰੱਬੀ ਜਾਂ ਸਬੱਬੀ ਮੇਲ ਹੋਣਗੇ। ਆ ਮੱਕੀ 'ਚ ਚੋਕ ਹੋ ਗਈ ਓਏ।
ਆ ਮੱਕੀ 'ਚ ਬਾਈ ਓਏ, ਬਾਈ ਮੱਕੀ 'ਚ ਬੰਦਾ ਨਹੀਂ ਦੀਂਹਦਾ, ਜੇ ਲੰਮਾ ਪੈ ਜੇ ਉਹ ਤਾਂ ਦੀਹੂਗਾ।
ਆ ਮੱਕੀ 'ਚ ਚੋਕ ਹੋ ਗਈ।
ਬਾਈ, ਆਹ ਬੰਦੇ ਦੀ ਮੱਕੀ ਆ, ਆਹ ਚਿੱਟੇ ਜਿਹੇ ਪਰਨੇ ਦੀ ਮੱਕੀ ਆ ਬਾਈ।
ਕਰਨੈਲ ਰਾਤ ਹਾਰਦਾ ਹਾਰਦਾ ਜਿੱਤ ਗਿਆ।
ਆਹ ਬੰਦੇ ਨੂੰ ਸਾਕ ਨਹੀਂ ਹੋ ਰਿਹਾ। ਆਹ ਬੰਦੇ ਨੂੰ ਦੇਖੋ, ਆਹ ਇਸੇ ਤਰ੍ਹਾਂ ਕਰਕੇ ਸਾਕ ਨਹੀਂ ਹੁੰਦਾ ਇਹਨੂੰ।
ਕਰਨੈਲ ਖੁੱਡ ਤਿੰਨ ਰਹਿ ਗਏ।
ਕਰਨੈਲ ਲਾਸਟ ਰੇਡ ਹੈ। ਇੱਕ, ਦੋ, ਤਿੰਨ, 3 ਪੁਆਇੰਟਾਂ ਦਾ ਫਰਕ ਹੈ।
ਹਾਂ, ਇੱਧਰ ਵੀ ਫਰਕ ਪਈ ਜਾਂਦਾ।
ਸੀਟੀ ਮਾਰਤੀ।
ਫਰਕ ਪਈ ਜਾਂਦਾ।
ਸੀਟੀ ਮਾਰਤੀ ਰੈਫਰੀ ਨੇ ਉਧਰੋਂ।
ਕਾਲਾ ਕਾਲਾ ਜਿਹਾ ਹੋਈ ਜਾਂਦਾ।
ਬਾਗਲੇ ਚਿੱਟੇ ਚਿੱਟੇ ਦੀਂਹਦੇ ਨੇ।
ਆਹ ਦੇਖ, ਰੱਬ ਕਣੀ ਵੀ ਦੇਖ ਲੈ। ਕਰਨੈਲ ਲੱਗਦਾ ਨਹੀਂ ਅੱਜ ਜਿੱਤ ਜੂਗਾ, ਰਾਤ ਦਾ ਲੱਗ ਰਿਹਾ ਹੈਗਾ। ਬਹੁਤ ਜ਼ੋਰ ਲੱਗ ਰਿਹਾ। ਇੱਕ ਉਹ ਚੋਕ ਹੋ ਜਾਂਦਾ ਗਾ ਆਏ ਗੇੜੇ। JAGGA BOSS ਅੱਜ ਫੇਰ ਲਿਆਂਦਾ, ਰਾਤ ਦਾ ਖੜੀ ਗਿਆ। ਕਰਨੈਲ ਆਪ ਆ ਗਿਆ ਹੁਣ ਤਾਂ, ਕਹਿੰਦਾ ਜਦੋਂ ਜਿੱਤ ਗਏ। ਕਰਨੈਲ ਜਿੱਤ ਗਏ। ਮਸਾਂ ਹੀ ਜਿੱਤਿਆ।
24,000 ਦਾ ਤਾਂ ਕੱਛਾ ਜਿਹੜਾ ਮੈਂ ਪਾਉਣਾ।
ਫਸ ਗਿਆ ਜੀ ਬਾਈ, ਕਿਹੜੀ ਚਕੁੱਲਾ। ਬਾਈ, ਰਾਤ ਤਾਂ ਪਈ ਗਿਆ ਸੀ।
ਉਹਦਾ ਸੌਂ ਗਿਆ, ਉਹਦਾ ਸੌਂ ਗਿਆ ਸੀਗਾ।
ਕਰਨੈਲ!
ਜਿੱਤ ਗਿਆ ਕਰਨੈਲ ਅੱਜ ਤਾਂ।
ਓਏ ਆਪਾਂ ਜਿੱਤ ਗਏ।
ਤਾਂ ਬਾਬਾ।
ਲੱਗ ਜੂ ਪਤਾ, ਲੱਗ ਜੂ ਪਤਾ। ਇਹ ਲੈ ਬਾਬਾ ਤਗੜਾ ਤੈਥੋਂ ਯਾਰ, ਬਾਬਾ ਤਗੜਾ ਤੈਥੋਂ। ਬਸ ਓਏ, ਆਹ ਤਾਂ ਕਰਨੈਲ ਜਿੱਤ ਗਏ। ਢੱਕਤਾ ਚਾਰ ਮੁੰਡਿਆਂ ਨੇ।